ਉੱਥੇ ਖੜੀ ਹੋਣ ਪਿੱਛੇ। ਅਹ ਸਤਿ ਸ਼੍ਰੀ ਅਕਾਲ ਜੀ ਅਹ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਸਭ ਤੋਂ ਪਹਿਲਾਂ ਅਪੀਲ ਹੈ ਲੋਕਾਂ ਨੂੰ ਕਿ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰ ਦਿਓ ਅਹ ਤੇ ਤੁਹਾਨੂੰ ਲਾਈਵ ਰਾਵਣ ਦਹਨ ਦਾ ਜਿਹੜਾ ਉਹ ਦਿਖਾਵਾਂਗੇ ਕੁਰਾਲੀ ਦੇ ਅ, ਦੁਸਹਿਰਾ ਗਰਾਊਂਡ ਤੋਂ। ਤੇ ਸਭ ਨੂੰ ਅਪੀਲ ਇਹੀ ਹੈ ਕਿ ਅ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਅ, ਗੱਲਬਾਤ ਵੀ ਅ, ਕਰਾਂਗੇ ਅ, ਸਾਰੇ ਮੌਕੇ ਤੇ ਅ, ਪੁੱਜੇ ਹੋਏ ਆਗੂਆਂ ਦੇ ਨਾਲ ਕਿ ਆਖਰ ਕੀ ਕਹਿ ਰਹੇ ਨੇ। ਅ, ਫਿਲਹਾਲ ਜੋ ਤੁਹਾਨੂੰ ਤਸਵੀਰਾਂ ਅ, ਵਿਖਾ ਰਹੇ ਹਾਂ, ਇਹ ਅ, ਕੁਰਾਲੀ ਦੇ ਦੁਸਹਿਰਾ ਗਰਾਊਂਡ ਤੋਂ ਲਾਈਵ ਵਿਖਾ ਰਹੇ ਹਾਂ, ਜਿੱਥੇ ਕਿ ਸੰਗਤ ਕਾਫੀ ਦੂਰ ਦੂਰ ਤੋਂ ਇੱਥੇ ਪੁੱਜੀ ਹੋਈ ਹੈ। ਤੇ ਇਸ ਵਾਰ ਅ, ਪੁਖਤਾ ਪ੍ਰਬੰਧ ਜਿਹੜੇ ਆ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੀਤੇ ਹੋਏ ਆ, ਫਾਇਰ ਬ੍ਰਿਗੇਡ ਦੀਆਂ ਅ, ਗੱਡੀਆਂ ਵੀ ਇੱਥੇ ਲਿਆ ਕੇ ਅ, ਖੜੀਆਂ ਕੀਤੀਆਂ ਹੋਈਆਂ। ਅ, ਸਾਡੇ ਨਾਲ ਅ, ਕਾਂਗਰਸ ਦੇ ਆਗੂ ਅ, ਕਮਲਜੀਤ ਸਿੰਘ ਚਾਵਲਾ ਜੀ ਹੈ, ਜਿਹੜੇ ਇੱਥੇ ਅ, ਪੁੱਜੇ ਹੋਏ ਨੇ। ਅ, ਚਾਵਲਾ ਜੀ, ਅ, ਕੀ ਕਹਿਣਾ ਚਾਹੁੰਦੇ ਹੋ? ਵਧੀਆ ਚੰਗੇ ਬੰਦੋਬਸਤ ਕੀਤੇ ਹੋਏ ਨੇ ਪ੍ਰਸ਼ਾਸਨ ਵੱਲੋਂ।
ਦੇਖੋ, ਸਭ ਤੋਂ ਪਹਿਲਾਂ ਮੈਂ ਦੁਸਹਿਰੇ ਦੀਆਂ ਅੱਜ ਆਪਣੇ ਕੁਰਾਲੀ ਦੇ ਨਿਵਾਸੀਆਂ ਨੂੰ ਔਰ ਨੇੜੇ ਤੇੜੇ ਦੇ ਆਏ ਹੋਏ ਪਿੰਡਾਂ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਔਰ ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ, ਮੇਰੇ ਭਾਰਤ ਦੇ ਲੋਕ ਦੇਸ਼ ਵਿਦੇਸ਼ਾਂ 'ਚ ਬੈਠੇ ਉਹਨਾਂ ਨੂੰ ਮੁਬਾਰਕਬਾਦ। ਜੋ ਰਾਮਲੀਲਾ ਕਰਵਾਈ ਗਈ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦੀ ਕਮੇਟੀ ਨੂੰ ਬਹੁਤ ਮੁਬਾਰਕਬਾਦ ਦਿੰਦਾ, ਗੋਪੀ ਨੂੰ, ਕਿ ਉਹਨਾਂ ਨੇ ਬਹੁਤ ਅੱਛੀ ਜਿਹੜੀ ਹੈਗੀ ਆ ਰਾਮਲੀਲਾ ਕਰਵਾਈ। ਉਹਨਾਂ ਨੇ ਖੁਦ ਜਿਹੜੇ ਆਪਣੇ ਆਪ ਇੰਤਜ਼ਾਮ ਕੀਤੇ, ਉਹ ਬੜੇ ਅੱਛੇ ਸੀਗੇ। ਔਰ ਅੱਜ ਜੋ ਪ੍ਰਸ਼ਾਸਨ ਦਾ ਇੰਤਜ਼ਾਮ ਦੇਖਿਆ ਗਿਆ, ਬਹੁਤ ਅੱਛਾ ਹੈ, ਬਹੁਤ ਅੱਛੇ ਤਰੀਕੇ ਦਾ ਇੰਤਜ਼ਾਮ ਹੈ। ਸੋ ਅੱਜ ਬਹੁਤ ਵਧੀਆ ਜੋ ਮੇਲਾ ਭਰਿਆ ਹੋਇਆ, ਥੋੜ੍ਹੀ ਦੇਰ 'ਚ ਬਾਬਾ ਗਸਾਈਆਂ ਵਾਲੇ ਜੀ ਪਹੁੰਚ ਰਹੇ ਹੈ ਤੇ ਜੋ ਰਾਵਣ ਦਾ ਅੰਤ ਹੈ, ਅਗਨੀ ਉਹ ਦਿੰਦੇ ਨੇ ਤੇ ਸਾਡੇ ਰਾਮ ਜੀ ਉਹਨਾਂ ਦਾ ਅੰਤ ਕਰਨ ਲਈ ਅੱਜ ਬਿਲਕੁਲ ਤਿਆਰ ਬਰ ਤਿਆਰ ਹੈ।
ਆਪੂਸ਼ੀ ਜੀ, ਕੀ ਕਹਿਣਾ ਚਾਹੁੰਦੇ ਹੋ? ਅ, ਪ੍ਰਸ਼ਾਸਨ ਵੱਲੋਂ ਚੰਗਾ ਉਪਰਾਲਾ ਕੀਤਾ ਗਿਆ ਹੈ।
ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀ ਬਹੁਤ ਬਹੁਤ ਮੁਬਾਰਕ ਹੈ। ਤੇ ਅੱਜ ਹਰ ਸਾਲ ਦੀ ਤਰ੍ਹਾਂ ਇੱਥੇ ਫਿਰ ਬਹੁਤ ਬੜਾ ਇਕੱਠ ਹੈ, ਬਹੁਤ ਲੋਕਾਂ ਦੇ ਉਤਸ਼ਾਹ ਹੁੰਦਾ ਹੈ ਅ, ਦੁਸਹਿਰਾ ਦੇਖਣ ਵਾਸਤੇ। ਤੇ ਅਸੀਂ ਇਹੀ ਕਹਿੰਦੇ ਹਾਂ ਕਿ ਜੋ ਯੁਵਾ ਪੀੜ੍ਹੀ ਹੈ, ਉਹ ਅੱਜ ਦੇ ਸੰਦੇਸ਼ ਨੂੰ ਦੇਣਾ ਚਾਹੁੰਦੇ ਹਾਂ ਕਿ ਉਹ ਨਸ਼ਿਆਂ ਤੋਂ ਦੂਰ ਰਹੇ ਤੇ ਆਪਣੀ ਜਵਾਨੀ ਨੂੰ ਆਨੰਦ ਮਾਣੇ। ਤੇ ਇਹ ਪ- ਤੇ ਪ੍ਰਭੂ ਰਾਮ ਨੂੰ ਕਹਿੰਦੇ ਤੇ ਅਰਦਾਸ ਕਰਦੇ ਹਾਂ ਕਿ ਹਰ ਇੱਕ ਦਾ ਜੀਵਨ ਹਰਾ ਭਰਾ ਰਹੇ, ਖੁਸ਼ੀਆਂ ਭਰਾ ਰਹੇ। ਜੈ ਸ਼੍ਰੀ ਰਾਮ। ਤੇ ਪ੍ਰਸ਼ਾਸਨ ਪ੍ਰਸ਼ਾਸਨ ਦਾ ਬਹੁਤ ਵਧੀਆ ਉਹਨਾਂ ਨੇ ਅ, ਵਧੀਆ ਇੰਤਜ਼ਾਮ ਕੀਤਾ ਗਿਆ ਹੈ। ਮਤਲਬ ਪਬਲਿਕ ਮਤਲਬ ਜ਼ਿਆਦਾ ਅ, ਹੋਣ ਕਰਕੇ ਉਹਨਾਂ ਨੇ ਬੈਰੀਕੇਡ ਵੀ ਲਾਏ ਹੋਏ ਆ। ਮੈਂ ਇਹਨਾਂ ਦਾ ਵੀ ਅ, ਪੁਲਿਸ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਅ, ਸਾਡੇ ਨਾਲ ਹਿਮਾਂਸ਼ੂ ਜੀ ਨੇ। ਹਿਮਾਂਸ਼ੂ ਜੀ, ਅ, ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਤਾਂ ਸਮਸਤ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਅੱਜ ਦੁਸਹਿਰੇ ਦੇ ਇਸ ਪਾਵਨ ਅਵਸਰ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੇ ਹਾਂ ਤੇ ਗੋਪੀ ਰਾਣਾ ਜੀ ਦਾ ਧੰਨਵਾਦ, ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕਰਿਆ।
ਅ, ਰਾਣਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਤੁਸੀਂ ਅ, ਰਾਮਲੀਲਾ ਨਾਟਕ ਮੰਚਨ 'ਚ ਵੀ ਅ, ਰੋਜ਼ਾਨਾ ਬਾਰਾਂ ਇੱਕ ਵਜੇ ਤੱਕ ਹਾਜ਼ਰੀ ਲਾਉਂਦੇ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸ਼ਹਿਰ ਦੇ ਵਿੱਚ ਆਪਣਾ ਭਰਾ ਰਾਮਲੀਲਾ ਦਾ ਪ੍ਰਧਾਨ ਬਣਿਆ ਹੋਇਆ ਗੋਪੀ, ਅਸੀਂ ਤਾਂ ਉਹਦੇ ਸਹਿਯੋਗ ਨੂੰ ਜਾਂਦੇ ਹਾਂ ਤਾਂ ਸ਼ਹਿਰ ਵਾਸੀਆਂ ਦਾ ਵੀ ਇੰਨਾ ਇਕੱਠ ਹੁੰਦਾ ਉੱਥੇ ਕਿ ਦੇਖ ਕੇ ਇੰਨਾ ਇੰਨਾ ਆਨੰਦ ਆਉਂਦਾ ਵੀ ਦਿਲ ਗਦਗਦ ਹੋ ਜਾਂਦਾ ਤਾ। ਤੇ ਹੁਣ ਸਾਰਿਆਂ ਨੂੰ ਅ, ਦੁਸਹਿਰੇ ਦੀਆਂ ਤੇ ਗਾਂਧੀ ਜਯੰਤੀ ਦੀਆਂ ਸਭ ਨੂੰ ਲੱਖ ਲੱਖ ਵਧਾਈਆਂ। ਜੈ ਸ਼੍ਰੀ ਰਾਮ।
ਆ ਤੇ ਜ਼ਰੂਰ ਅ, ਤੁਸੀਂ ਅ, ਤੁਹਾਨੂੰ ਅ, ਤਸਵੀਰਾਂ ਅ, ਵਿਖਾ ਰਹੇ ਹਾਂ, ਇਹ ਲਾਈਵ ਤਸਵੀਰਾਂ ਜਿੱਥੇ ਕਿ ਅ, ਦੁਸਹਿਰਾ ਕਮੇਟੀ ਵੱਲੋਂ ਸ਼੍ਰੀ ਰਾਮਲੀਲਾ ਨਾਟਕ ਤੋਂ ਮੰਚਨ ਤੋਂ ਬਾਅਦ ਅੱਜ ਰਾਵਣ ਦਹਨ, ਮੇਘਨਾਥ ਅਤੇ ਕੁੰਭਕਰਨ ਦੇ ਅ, ਪੁਤਲੇ ਵੀ ਜਿਹੜੇ ਬਣਾਏ ਗਏ ਨੇ ਤੇ ਪ੍ਰਬੰਧਕਾਂ ਦੇ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਫਿਲਹਾਲ ਇਹ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਹੋਏ ਸਾਰੇ ਲੋਕ ਤੁਹਾਡੀ ਵੀਡੀਓ ਜਿਹੜੀ ਹੈ ਉਹ ਦੇਖ ਸਕਣ। ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਦੁਸਹਿਰੇ ਦੀਆਂ ਸਾਰੇ ਸ਼ਹਿਰ ਨੂੰ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਸਾਰੇ ਸ਼ਹਿਰ ਵਾਸੀਆਂ ਨੇ ਬਹੁਤ ਸਹਿਯੋਗ ਦਿੱਤਾ, ਜਿਨ੍ਹਾਂ ਦੀ ਬਦੌਲਤ ਅੱਜ ਦੁਸਹਿਰਾ ਬੜੇ ਧੂਮਧਾਮ ਨਾਲ ਮਨਾਇਆ ਗਿਆ। ਬੋਲੋ ਜੈ ਸ਼੍ਰੀ ਰਾਮ।
ਜ਼ਰੂਰ ਜੀ, ਰਾਣਾ ਜੀ ਸੀ ਤੇ ਹੋਰ ਵੀ ਆਪਾਂ ਆਗੂਆਂ ਦੇ ਨਾਲ ਵੀ ਅ, ਗੱਲਬਾਤ ਕਰਾਂਗੇ। ਆ ਅ, ਨੋਨੀ ਜੀ ਹੈ ਸਾਡੇ ਨਾਲ। ਨੋਨੀ ਜੀ, ਕਿੰਨੇ ਕੁ ਵਜੇ ਤੱਕ ਡੇਰਾ ਬਾਬਾ ਗੁਸਾਈਆਂ ਵਾਲੇ ਮਹੰਤ ਜੀ ਪਹੁੰਚਣ ਵਾਲੇ ਨੇ?
ਅ, ਬਸ ਚੰਦ ਹੀ ਮਿੰਟ ਦਾ ਇੰਤਜ਼ਾਰ ਰਹਿ ਗਿਆ ਜੀ। ਪ੍ਰਭੂ ਸ਼੍ਰੀ ਰਾਮ ਦੀ ਜਿੱਤ ਹੈ ਜੋ ਰਾਵਣ ਨੇ ਹਰਾ ਕੇ, ਉਹਨਾਂ ਨੇ ਮਾਰ ਕੇ ਪ੍ਰਭੂ ਸ਼੍ਰੀ ਰਾਮ ਅੱਜ ਵਿਜੇ ਦਸ਼ਮੀ ਦਾ ਤਿਉਹਾਰ ਜੋ ਮਨਾ ਰਹੇ ਹਾਂ ਆਪਾਂ, ਹਰ ਸਾਲ ਮਨਾਉਂਦੇ ਹਾਂ। ਇਹ ਇੱਕ ਅੱਛਾਈ ਦੀ ਜਿੱਤ ਹੈ ਬੁਰਾਈ ਦੇ ਖਿਲਾਫ ਔਰ ਇਸੇ ਤਰ੍ਹਾਂ ਇੱਕ ਸੰਦੇਸ਼ ਵੀ ਹੈ ਕਿ ਜੋ ਲੋਕ ਗਲਤ ਕੰਮ ਕਰਦੇ ਹੈ, ਉਹਨਾਂ ਨੂੰ ਇਸੇ ਤਰ੍ਹਾਂ ਸਾੜਿਆ ਫੂਕਿਆ ਜਾਂਦਾ ਹੈ। ਜੈ ਸ਼੍ਰੀ ਰਾਮ।
ਤੇ ਜ਼ਰੂਰ ਅ, ਇਹ ਸਾਡਾ ਅ, ਨੋਨੀ ਵੀਰ ਸੀਗਾ ਤੇ ਕੁਝ ਹੀ ਦੇਰ ਬਾਅਦ ਜਿਹੜਾ ਹੈ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਅ, ਜੋ ਪੁਤਲੇ ਆ ਉਹਨਾਂ ਦਾ ਵੀ ਦਹਨ ਹੋਇਆ। ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਦੁਸਹਿਰੇ ਦੇ ਸ਼ੁਭ ਅਵਸਰ ਤੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਆਖਦਾ ਹਾਂ ਤੇ ਬੇਨਤੀ ਕਰਦਾ ਹਾਂ ਆਪਣੇ ਨੌਜਵਾਨ ਵੀਰਾਂ ਨੂੰ, ਬੱਚਿਆਂ ਨੂੰ ਕਿ ਜਿਵੇਂ ਕਿ ਪ੍ਰਭੂ ਰਾਮ ਨੇ ਅਛਾਈ ਦੇ ਖਾਤਰ ਬੁਰਾਈ ਦਾ ਸਖਤ ਡਟ ਕੇ ਮੁਕਾਬਲਾ ਕੀਤਾ, ਵਿਰੋਧ ਕੀਤਾ, ਉਸ ਤਰ੍ਹਾਂ ਹੀ ਆਪਾਂ ਨੇ ਵਿਰੋਧ ਕਰਨਾ ਹੈ ਬੁਰਾਈ ਦਾ। ਅੱਜ ਅਸੀਂ ਇੱਥੇ ਸਿੱਖ ਕੇ ਜਾਣਾ ਹੈ ਕਿ ਜੋ ਵੀ ਸਾਡੇ ਸਨਾਤਨੀ ਤੇ ਵਿਰੋਧੀ ਹੈ, ਅਸੀਂ ਉਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਜਦ ਕਿ ਅਸੀਂ ਸਨਾਤਨੀ ਦੇ ਵਿੱਚ ਸਭ ਤੋਂ ਪਹਿਲਾਂ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਇੱਕ ਹੈ ਭਾਈ, ਆਪਸ ਵਿੱਚ ਭਾਈਚਾਰਾ ਹੈ। ਫਿਰ ਵੀ ਅਸੀਂ ਸਨਾਤਨੀ ਹੋਣ ਦੇ ਨਾਤੇ ਜੋ ਸਨਾਤਨ ਤੋਂ ਵਿਰੋਧ ਕਰੂੰਗਾ, ਸਨਾਤਨ ਤੇ ਅੱਡ ਚੱਲੂਗਾ, ਅਸੀਂ ਉਹਦਾ ਵਿਰੋਧ ਕਰਾਂਗੇ। ਅਤੇ ਮੈਂ ਆਪਣੇ ਮੇਲੇ ਗਰਾਊਂਡ ਕਮੇਟੀ ਕਮੇਟੀ ਵੱਲੋਂ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਆਪਣੇ ਪੱਤਰਕਾਰ ਭਰਾਵਾਂ ਨੂੰ ਔਰ ਸਾਰਿਆਂ ਨੂੰ ਦੁਸਹਿਰੇ ਦੇ ਅਵਸਰ ਤੇ ਲੱਖ ਲੱਖ ਵਧਾਈ। ਅਗਲਾ ਜੈ ਹਿੰਦ, ਜੈ ਭਾਰਤ।
ਅ, ਤੇ ਜ਼ਰੂਰ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸ਼੍ਰੀ ਰਾਮਚੰਦਰ ਤੇ ਲక్ష్ਮਣ ਜੀ ਜਿਹੜੇ ਹੈ ਅ, ਉਹ ਰਾਵਣ ਦੇ ਤੀਰ ਮਾਰ ਕੇ ਅ, ਜਿਹੜਾ ਹੈ ਉਹ ਅਗਲੀ ਅ, ਜਿਹੜੀ ਹੁਣ ਕੁਝ ਦੇਰ ਬਾਅਦ ਅ, ਜਿਹੜਾ ਹੈ ਅ, ਰਾਵਣ ਦੇ ਪੁਤਲੇ ਨੂੰ ਅ, ਦਹਨ ਕੀਤਾ ਜਾਵੇਗਾ। ਤੇ ਹੋਰ ਵੀ ਸਾਡੇ ਨਾਲ ਅ, ਆਗੂ ਨੇ, ਰਾਵਣ ਦਾ ਰੋਲ ਕਰਨ ਵਾਲੇ ਸਾਡੇ ਨਾਲ ਅ, ਭਾਈ ਸਾਹਿਬ ਨੇ। ਅ, ਭਾਈ ਸਾਹਿਬ, ਅ, ਕੀ ਕਹਿਣਾ ਚਾਹੁੰਦੇ ਹੋ ਅ, ਕੀ ਕਹਿਣਾ ਚਾਹੁੰਦੇ ਹੋ? ਵਧੀਆ ਅ, ਪ੍ਰੋਗਰਾਮ ਜਿਹੜਾ ਤੁਹਾਡੇ ਵੱਲੋਂ ਪੇਸ਼ ਕੀਤਾ ਗਿਆ।
ਹਾਂਜੀ, ਕੀ ਹਾਲ ਹੈ ਵੀਰ ਜੀ? ਸਾਰਿਆਂ ਨੂੰ ਦੁਸਹਿਰੇ ਦੀ ਬਹੁਤ ਬਹੁਤ ਮੁਬਾਰਕਾਂ ਜੀ। ਰਾਵਣ ਦਾ ਦਹਨ ਹੋਣ ਲੱਗਿਆ ਜੀ, ਤੁਸੀਂ ਦੇਖੋ ਜੀ, ਸਾਰੇ ਲਾਈਵ ਦੇਖੋ ਜੀ।
ਅ, ਤੇ ਜ਼ਰੂਰ ਅ, ਸਾਡੇ ਨਾਲ ਪਰਮਿੰਦਰ ਗੋਲਡੀ ਜਸਵਾਲ ਭਾਜੀ ਵੀ ਹੈ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਅੱਜ ਜੋ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਦਾ ਇਹ ਸੰਦੇਸ਼ ਹੈ ਤੇ ਬਹੁਤ ਹੀ ਵਧੀਆ ਸਾਡੇ ਅੱਜ ਕੁਰਾਲੀ ਸ਼ਹਿਰ 'ਚ ਦੁਸਹਿਰਾ ਗਰਾਊਂਡ 'ਚ ਸਾਰਾ ਮੈਨੂੰ ਲੱਗਦਾ ਪੂਰਾ ਇਲਾਕਾ ਅੱਜ ਇੱਥੇ ਪਹੁੰਚਿਆ ਵਾ। ਬਹੁਤ ਵਧੀਆ ਆਯੋਜਨ ਕਰਾਇਆ ਹੈ ਰਾਮਲੀਲਾ ਕਮੇਟੀ ਨੇ, ਦੁਸਹਿਰਾ ਗਰਾਊਂਡ ਦੀ ਕਮੇਟੀ ਨੇ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਤੇ ਸਾਡੇ ਅ, ਅਜੀਜ਼ ਦੋਸਤ ਸੀ ਪਰਮਿੰਦਰ ਸਿੰਘ ਗੋਲਡੀ ਭਾਜੀ, ਤੇ ਇਹ ਵੀ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਅ, ਬਿੰਦਰਖੀਆ ਅ, ਸਾਹਿਬ ਵੀ ਨੇ। ਅ, ਭਾਜੀ, ਕੀ ਕਹਿਣਾ ਚਾਹੁੰਦੇ ਹੋ ਅ, ਅੱਜ ਦੇ ਦਿਨ ਤੇ?
ਅੱਜ ਦੇ ਦਿਨ ਤੇ ਇਹੀ ਕਹਾਂਗੇ ਕਿ ਹਮੇਸ਼ਾ ਜਦੋਂ ਜਦੋਂ ਵੀ ਕੋਈ ਮਾੜੀ ਸੋਚ ਉਪਜਦੀ ਹੈ ਤੇ ਨਾਲ ਦੇ ਨਾਲ ਉਸ ਸੋਚ ਨੂੰ ਖਤਮ ਕੀਤਾ ਜਾਂਦਾ ਹਮੇਸ਼ਾ ਸੰਤਾਂ ਮਹਾਂਪੁਰਸ਼ਾਂ ਵੱਲੋਂ। ਸੋ ਭਗਵਾਨ ਰਾਮ ਜੀ ਨੇ ਇਹ ਜੋ ਬਦੀ ਦਾ ਨਾਸ਼ ਕੀਤਾ ਸੀ ਅੱਜ ਦੇ ਦਿਨ, ਤੇ ਤੁਸੀਂ ਦੇਖ ਰਹੇ ਹੋ ਪੂਰਾ ਸਾਡੇ ਇਲਾਕੇ ਦਾ ਏਰੀਏ ਦੀ ਸੰਗਤ ਇਸ ਸਮੇਂ ਇੱਥੇ ਪਹੁੰਚੀ ਹੋਈ ਹੈ। ਸੋ ਸਾਰਿਆਂ ਨੂੰ ਵਧਾਈਆਂ। ਕਮੇਟੀ, ਸਾਰੀ ਕਮੇਟੀ ਅਸੀਂ ਧੰਨਵਾਦ ਕਰਦੇ ਹਾਂ, ਦੁਸਹਿਰਾ committee, Ramlila committee, stage committee.
ਤੇ ਜ਼ਰੂਰ ਅ, ਰਾਵਣ ਦਾ ਪੁਤਲਾ ਅ, ਜਿਹੜਾ ਦਹਨ ਕਰ ਦਿੱਤਾ ਗਿਆ ਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀਆਂ ਮੇਘਨਾਥ ਕੁੰਭਕਰਨ ਦੀਆਂ ਤੇ ਹਜ਼ਾਰਾਂ ਫੋਨ ਹੁਣ ਥੋੜੀ ਦੇਰ ਬਾਅਦ ਠਣਾ ਠਣ ਠਣ ਸ਼ੁਰੂ ਹੋ ਜਾਣੀ ਤੇ ਜ਼ਰੂਰ ਬਰਕਰਾਰ ਰਹੇ। ਤੇ ਅ, ਤੁਹਾਡੇ ਸਾਹਮਣੇ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਦਹਨ ਕਰ ਰਹੇ ਆ ਤੇ ਲਾਈਵ ਤਸਵੀਰਾਂ ਤੇ ਹਜ਼ਾਰਾਂ ਫੋਨ ਲੋਕਾਂ ਦੇ ਜਿਹੜੇ ਆ ਬਾਹਰ ਨਿਕਲੇ ਹੋਏ ਆ, ਅ, ਕਿਉਂਕਿ ਲੋਕ ਵੀਡੀਓ ਬਣਾ ਕੇ ਖੁਸ਼ ਹੋ ਰਹੇ ਕਿ ਆਖਰ ਅ, ਅੱਜ ਦੇ ਦਿਨ ਜੋ ਬੁਰਾਈ ਦਾ ਨਾਸ਼ ਵੱਜਿਆ ਸੀ ਤੇ ਸੱਚਾਈ ਦੀ ਜਿੱਤ ਹੋਈ ਸੀ। ਤੇ ਲਾਈਵ ਤਸਵੀਰਾਂ ਤੁਹਾਨੂੰ ਕੁਰਾਲੀ ਤੋਂ ਅ, ਜਿਹੜੀਆਂ ਅ, ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਦੀ ਦਹਨ।
ਇੱਕ ਵਾਰ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਜ਼ਰੂਰ ਲਿਖ ਦਿਓ। ਤੇ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਜ਼ਰੂਰ ਲਿਖ ਦਿਓ। ਇੱਕ ਵਾਰ ਹਜ਼ਾਰਾਂ ਲੋਕ ਜਿਹੜੇ ਵੀਡੀਓ ਬਣਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਬਹੁਤ ਵਧੀਆ ਜਿਹੜਾ ਪ੍ਰੋਗਰਾਮ ਦਾ ਬੰਦੋਬਸਤ ਕੀਤਾ ਹੋਇਆ ਤੇ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲਿਆਂ ਦਾ ਦਹਨ ਹੋ ਚੁੱਕਿਆ ਅਤੇ ਜੈਕਾਰੇ ਲੱਗ ਰਹੇ ਆ ਜੈ ਸ਼੍ਰੀ ਰਾਮ ਦੇ ਅਤੇ ਹਜ਼ਾਰਾਂ ਫੋਨਾਂ ਤੇ ਜਿਹੜੀ ਹੈ ਵੀਡੀਓ ਬਣਾ ਰਹੇ ਲੋਕ ਤੇ ਖੁਸ਼ੀ ਜਤਾ ਰਹੇ ਆ। ਸਾਡੇ ਨਾਲ ਸਿੱਧੂ ਸਾਹਿਬ ਵੀ ਨੇ। ਸਿੱਧੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਅੱਜ ਜੀ ਦੁਸਹਿਰੇ ਦੀਆਂ ਸਾਰੇ ਇਲਾਕੇ ਨੂੰ ਬਹੁਤ ਬਹੁਤ ਵਧਾਈਆਂ ਜੀ। ਜਿਵੇਂ ਕਿ ਸਾਰੇ ਨੂੰ ਪਤਾ ਹੀ ਹੈ ਕਿ ਦੁਸਹਿਰਾ ਅਛਾਈ ਤੇ ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਹੈ। ਅੱਜ ਬਹੁਤ ਹੀ ਧੂਮ-ਧਾਮ ਨਾਲ ਕੁਰਾਲੀ 'ਚ ਦੁਸਹਿਰਾ ਮਨਾਇਆ ਗਿਆ। ਸਾਰੇ ਕੁਰਾਲੀ ਵਾਸੀਆਂ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ, ਇਲਾਕੇ ਨਿਵਾਸੀਆਂ ਨੂੰ ਦੁਸਹਿਰੇ ਦੀਆਂ ਤੇ ਦੀਵਾਲੀ ਦੀਆਂ ਬਹੁਤ ਬਹੁਤ, ਅਰੁਣ ਜੀ, ਬਹੁਤ ਬਹੁਤ ਵਧਾਈਆਂ। ਤੁਹਾਡੇ ਚੈਨਲ ਰਾਹੀਂ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਤਾਂ ਇਹ ਸਮਾਜ ਸੇਵੀ ਜੇ ਕਿ ਸਿੱਧੂ ਸਾਹਿਬ ਤੇ ਤੇ ਇਹਨਾਂ ਵੱਲੋਂ ਵੀ ਜਿਹੜੀਆਂ ਮੁਬਾਰਕਾਂ ਦਿੱਤੀਆਂ ਗਈਆਂ ਅਤੇ ਕਿਹਾ ਗਿਆ ਕਿ ਬੁਰਾਈ ਤੇ ਅਛਾਈ ਦੀ ਜਿੱਤ ਹੋਈ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਬਹੁਤ ਵਧੀਆ ਚੰਗੇ ਤਰੀਕੇ ਦੇ ਨਾਲ ਇਸ ਵਾਰ ਉਪਰਾਲੇ ਕੀਤੇ ਗਏ ਸੀ ਤੇ ਕਿਸੇ ਨੂੰ ਵੀ ਬਿਲਕੁਲ ਵੀ ਨੇੜੇ ਨਹੀਂ ਜਾਣ ਦਿੱਤਾ ਜਾ ਰਿਹਾ ਸੀ ਅਤੇ ਬੜੇ ਆਤਿਸ਼ਬਾਜ਼ੀ ਦਾ ਪੂਰਾ ਨਜ਼ਾਰਾ ਇਸ ਵਕਤ ਤੁਸੀਂ ਲਾਈਵ ਦੇਖ ਰਹੇ ਹੋ ਅਤੇ ਕੁਰਾਲੀ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ, ਜਿੱਥੇ ਕਿ ਅੱਜ ਬੜੇ ਹੀ ਵਧੀਆ ਤਰੀਕੇ ਦੇ ਨਾਲ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਦਹਨ ਕੀਤੇ ਗਏ ਨੇ। ਤੇ ਵੀਡੀਓ ਨੂੰ ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਤੁਹਾਡੇ ਪਰਿਵਾਰਕ ਮੈਂਬਰ ਜਿਹੜੀ ਹੈ ਇਹ ਕੁਰਾਲੀ ਦਾ ਦੁਸ਼ਹਿਰਾ ਦੇਖ ਸਕਣ ਅਤੇ ਲਾਈਵ ਤੁਸੀਂ ਕੁਰਾਲੀ ਤੇ ਦੇਖ ਰਹੇ ਹੋ ਤੇ ਇਹ ਸਾਂਢ ਵੀ ਜਿਹੜਾ ਹੈ ਗਰਾਊਂਡ ਪਤਾ ਨਹੀਂ ਕਿੱਧਰ ਨੂੰ ਆ ਗਿਆ ਅਤੇ ਕੁਰਾਲੀ ਤੁਹਾਨੂੰ ਪਤਾ ਹੀ ਹੈ ਭਾਈ, ਫਿਰ ਕਹਿੰਦੇ ਅਰੁਣ ਬੋਲਦਾ ਹੈ ਵੀ ਮਿਰਚਾਂ ਲੱਗਦੀਆਂ, ਇਹ ਵੀ ਅੱਜ ਮੇਲਾ ਵੇਖਣ ਲੱਗਦਾ ਆ ਗਿਆ। ਤੇ ਰਹਿਣ ਦੋ, ਰਹਿਣ ਦੋ ਭਾਜੀ, ਖੜੇ ਰਹਿਣ ਦੋ, ਖੜਾ ਰਹਿਣ ਦੋ, ਖੜਾ ਰਹਿਣ ਦੋ, ਖੜਾ ਰਹਿਣ ਦੋ। ਤੇ ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਉਹ ਕੁਰਾਲੀ ਦੇ ਦੁਸ਼ਹਿਰਾ ਗਰਾਊਂਡ ਤੋਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਬਹੁਤ ਵਧੀਆ ਪ੍ਰੋਗਰਾਮ ਹੈ ਜਿਹੜਾ ਅੱਜ ਦੁਸ਼ਹਿਰਾ ਕਮੇਟੀ ਵੱਲੋਂ ਜਿਹੜਾ ਉਹ ਅਕਬਰਪੁਰ ਪੱਟੀ ਵੱਲੋਂ ਕੀਤਾ ਗਿਆ ਹੈ ਤੇ ਬਹੁਤ ਲੋਕ ਇੱਥੇ ਜਿਹੜੇ ਆ ਦੂਰ ਦੂਰ ਤੋਂ ਇੱਥੇ ਪੁੱਜੇ ਹੋਏ ਨੇ ਅਤੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲਿਆਂ ਦਾ ਦਹਨ ਵੀ ਜਿਹੜਾ ਹੋ ਚੁੱਕਿਆ ਹੈ ਅਤੇ ਹਜੇ ਤੱਕ ਆਤਿਸ਼ਬਾਜ਼ੀ ਜਿਹੜੀ ਹੈ ਉਹ ਚੱਲ ਰਹੀ ਹੈ ਤੇ ਆਤਿਸ਼ਬਾਜ਼ੀ ਦਾ ਤੁਸੀਂ ਨਜ਼ਾਰਾ ਹਜੇ ਵੀ ਲੈ ਰਹੇ ਹੋ। ਅਤੇ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲਿਆਂ ਦਾ ਬੇਸ਼ੱਕ ਚਾਹੇ ਦਹਨ ਹੋ ਚੁੱਕਿਆ ਹੋਵੇ, ਪਰ ਇੱਥੇ ਤੁਹਾਨੂੰ ਵਧੀਆ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ।
ਅ, ਕੁਰਾਲੀ ਦੇ ਵਿੱਚ, ਅ, ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਅ, ਜ਼ਰੂਰ ਅ, ਲਿਖਿਓ ਤਾਂ ਕਿ ਤੁਹਾਡੀ ਹਰ ਇੱਕ ਮਨੋਕਾਮਨਾ ਜਿਹੜੀ ਹੈ ਉਹ ਪੂਰੀ ਹੋਵੇ, ਤੇ ਵੀਡੀਓ ਨੂੰ ਅ, ਅੱਗੇ ਵੀ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਜੋ ਤੁਹਾਡੇ ਪਰਿਵਾਰਿਕ ਮੈਂਬਰ ਹੈ ਜੋ ਇੱਥੇ ਨਹੀਂ ਪੁੱਜ ਸਕੇ, ਉਹ ਵੀ ਅ, ਘਰ ਬੈਠੇ ਹੋਏ ਅ, ਘਰ ਬੈਠੇ ਹੋਏ ਰਾਵਣ ਮੇਘਨਾਥ ਕੁੰਭਕਰਨ ਦੇ ਪੁਤਲਿਆਂ ਦਾ ਅ, ਦਹਨ ਹੁੰਦਾ ਦੇਖ ਸਕਣ। ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਵੀ ਅ, ਜੈ ਸ਼੍ਰੀ ਰਾਮ ਕਮੈਂਟ ਬਾਕਸ ਦੇ ਵਿੱਚ ਅ, ਜ਼ਰੂਰ ਅ, ਲਿਖ ਦਿਓ। ਤੇ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਅ, ਲੋਕ ਵੀ ਇੱਥੇ ਅ, ਪੁੱਜੇ ਹੋਏ ਨੇ ਜੋ ਕਿ ਅ, ਰਾਵਣ ਮੇਘਨਾਥ ਅਤੇ ਕੁੰਭਕਰਨ ਦੇ ਪੁਤਲਿਆਂ ਦਾ ਦਹਨ ਵੇਖਣ ਦੇ ਲਈ ਅ, ਆਏ ਹੋਏ ਨੇ। ਸਾਡੇ ਨਾਲ ਅ, ਸਮਾਜ ਸੇਵੀ ਅ, ਹੈਪੀ ਅ, ਵਰਮਾ ਜੀ ਹੈ, ਉਹਨਾਂ ਨਾਲ ਵੀ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਵਰਮਾ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਦਾ ਜੋ ਵਿਜੇ ਦਸ਼ਮੀ ਦਾ ਦਿਨ ਹੈ ਔਰ ਕਿਉਂਕਿ ਇਹ ਸਬੱਬ ਦੇ ਨਾਲ ਦੋ ਅਕਤੂਬਰ ਪਿਆ ਹੈ, ਦੋ ਅਕਤੂਬਰ ਨੂੰ ਸ਼ਾਸਤਰੀ ਜੀ ਦਾ ਔਰ ਮਹਾਤਮਾ ਗਾਂਧੀ ਦਾ ਵੀ ਬਰਥਡੇ ਹੁੰਦਾ ਹੈ। ਜੋ ਇਹ ਖੁਸ਼ੀ ਹੈ, ਤਿੱਗਣੀ ਖੁਸ਼ੀ ਮਨਾਈ ਜਾ ਰਹੀ ਹੈ। ਔਰ ਮੈਂ ਤਾਂ ਇਹੀ ਕਹੂੰਗਾ ਕਿ ਜੋ ਅੱਜ ਦਾ ਇਹ ਤੁਸੀਂ ਦੇਖ ਰਹੇ ਕਿ ਰਾਵਣ ਦਾ ਜੋ ਇਹ ਹਾਲ ਹੋਇਆ ਹੈ, ਬਹੁਤ ਗਿਆਨੀ ਥਾ, ਉਹਨਾਂ ਦੇ ਬਰਾਬਰ ਇਸ ਸ੍ਰਿਸ਼ਟੀ 'ਤੇ ਕੋਈ ਪੜ੍ਹਿਆ ਲਿਖਿਆ ਨਹੀਂ ਸੀ, ਪਰ ਫਿਰ ਵੀ ਆਹ ਹਾਲ ਹੋਇਆ। ਇਹਦੇ ਵਿੱਚ ਦਰਸਾਇਆ ਗਿਆ ਕਿ ਹਮੇਸ਼ਾ ਹੀ ਚੰਗੇ ਕੰਮ ਕਰੋ, ਸੱਚਾਈ ਤੇ ਰਹੋ ਔਰ ਬੁਰਾਈ ਤੋਂ ਦੂਰ ਰਹੋ। ਬੁਰਾ ਕਰਨ ਵਾਲਿਆਂ ਨਾਲ, ਕਿਸੇ ਦੇ ਨਾਲ ਅਨਿਆਏ ਕਰਨ ਵਾਲਿਆਂ ਨਾਲ ਇਹੀ ਹਾਲ ਹੁੰਦਾ ਹੈ। ਔਰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ, ਦੁਸਹਿਰੇ ਦੀਆਂ ਬਹੁਤ ਬਹੁਤ ਖੁਸ਼ੀਆਂ।
ਅ, ਤਾਂ ਇਹ ਅ, ਹੈਪੀ ਵਰਮਾ ਅ, ਸਮਾਜ ਸੇਵੀ ਸਨ ਜੋ ਕਿ ਅ, ਦੁਸਹਿਰੇ ਦੀਆਂ ਸਾਰਿਆਂ ਨੂੰ ਮੁਬਾਰਕਾਂ ਦੇ ਰਹੇ ਨੇ ਅਤੇ ਉਹਨਾਂ ਵੱਲੋਂ ਅ, ਕਿਹਾ ਜਾ ਰਿਹਾ। ਰਾਣਾ ਜੀ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਵਧੀਆ ਜਿਹੜਾ ਪ੍ਰੋਗਰਾਮ ਤੁਹਾਡੇ ਵੱਲੋਂ ਲਿਖਿਆ ਗਿਆ ਸੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਸਾਰੇ ਹੀ ਰਾਮਲੀਲਾ ਕਮੇਟੀ ਕੰਨੀ ਤੋਂ ਮੈਂਬਰਸ ਨੂੰ ਜੈ ਸ਼੍ਰੀ ਰਾਮ। ਤੁਹਾਨੂੰ ਪਤਾ ਹੀ ਜੀ, ਅੱਜ ਬੁਰਾਈ ਦਾ ਅੰਤ ਹੋਇਆ ਹੈ। ਜਿਹੜੇ ਇਹ ਰਾਵਣ ਦੇ ਪੁਤਲੇ ਖੜੇ ਖੜਾਏ ਜਾਂਦੇ ਨੇ, ਇਹ ਇੱਕ ਬੁਰਾਈ ਦਾ ਪ੍ਰਤੀਕ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਜੋ ਰਾਵਣ ਸੀਗਾ ਉਹ ਅਧਰਮ ਦੇ ਰਸਤੇ ਚੱਲਿਆ ਤੇ ਪ੍ਰਭੂ ਸ਼੍ਰੀ ਰਾਮ ਜੀ ਨੇ ਇੱਕ ਸੱਚਾਈ ਦਾ ਰਸਤਾ ਪਕੜ ਕਰ ਉਹਨਾਂ ਦਾ ਅਧਰਮ ਦਾ ਨਾਸ਼ ਕਰਿਆ। ਤੇ ਮੈਂ ਆਹੀ ਗੱਲ ਸਾਰੀ ਰਾਮਲੀਲਾ ਕਮੇਟੀ ਕੰਨੀ ਤੋਂ ਕਹਿਣਾ ਚਾਹੂੰਗਾ ਕਿ ਪ੍ਰਭੂ ਸ਼੍ਰੀ ਰਾਮ ਜੀ ਦਾ ਮੰਚਨ ਰਾਮਚਰਿਤ ਮਾਨਸ ਤੁਹਾਨੂੰ ਪਤਾ ਹੈ ਜੀ ਆਪਣੇ ਇੱਕ ਸਤੰਬਰ ਨੂੰ ਸੰਪੂਰਨ ਹੋ ਚੁੱਕਿਆ ਹੈ। ਔਰ ਤੁਹਾਨੂੰ ਸਾਰੀ ਜਿਹੜੀ ਰਾਮਲੀਲਾ ਕਮੇਟੀ ਦੇ ਮੈਂਬਰਸ ਹੈ, ਤੁਹਾਨੂੰ ਇਸ ਟਾਈਮ ਦੇਖਣ ਨੂੰ ਮਿਲ ਰਹੇ ਹੈ, ਇਹਨਾਂ ਨੇ ਬਹੁਤ ਤਨ ਮਨ ਨਾਲ ਸਹਿਯੋਗ ਕਰਿਆ ਤੇ ਪੂਰੀ ਰਾਮਲੀਲਾ ਕਮੇਟੀ ਦੇ ਅੰਦਰ ਜਾਨ ਲਗਾਈ। ਸਾਡੇ ਨੋਨੀ ਭਈਆ ਜੀ, ਗੁਰਜੀਤ ਸਿੰਘ ਪੱਪੀ ਜੀ, ਸਾਡੇ ਚਰਨ ਸਿੰਘ ਚੰਨਾ ਜੀ, ਸਾਰੇ ਹੀ ਸਾਡੇ ਰਾਮਲੀਲਾ ਕਮੇਟੀ ਨਾਲ ਇਹਨਾਂ ਨੇ ਇੱਕ ਇੱਕ ਮਿਹਨਤ ਕਰਕੇ ਬੱਚਿਆਂ ਨੂੰ ਜੋੜਿਆ। ਮੈਂ ਤੁਹਾਨੂੰ ਆਹੀ ਗੱਲ ਕਹੂੰਗਾ ਕਿ ਬੱਚਿਆਂ ਨੂੰ ਅੱਗੇ ਲੈ ਕੇ ਆਓ, ਸਟੇਜ 'ਤੇ ਜੁੜੋ, ਬੱਚਿਆਂ ਨੂੰ ਗੈਲ ਲੈ ਕੇ ਆਓ, ਕਿਉਂਕਿ ਬੱਚੇ ਅੱਜ ਕੱਲ੍ਹ ਸੋਸ਼ਲ ਨੈਟਵਰਕ 'ਤੇ ਉਲਝ ਗਏ ਹੈ ਤੇ ਇਹਨਾਂ ਨੂੰ ਆਪਾਂ ਨੂੰ ਅੱਗੇ ਲੈ ਕੇ ਆਉਣ, ਆਪਣੀ ਸੰਸਕ੍ਰਿਤੀ ਨੂੰ ਪਹਿਚਾਣ ਕਰਾਉਣ ਵਾਸਤੇ ਇਹਨਾਂ ਨੂੰ ਬੱਚਿਆਂ ਨੂੰ ਜ਼ਰੂਰੀ ਚਾਹੀਦਾ ਹੈ। ਮੈਂ ਆਹੀ ਗੱਲ ਕਹੂੰਗਾ। ਔਰ ਅਰੁਣ ਭਈਆ ਜੀ, ਜੈ ਸ਼੍ਰੀ ਅ, ਅਰੁਣ ਭਈਆ ਦਾ ਵੀ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਜੋ ਅਰੁਣ ਭਈਆ ਥੋੜ੍ਹਾ ਥੋੜ੍ਹਾ ਵੱਖ ਵੱਖ ਜਗ੍ਹਾ ਜਾ ਜਾ ਕੇ ਆਪਣਾ ਲਾਈਵ ਟੈਲੀਕਾਸਟ ਦਿਖਾਉਂਦੇ ਹੈ। ਸਾਡੀ ਕੁਰਾਲੀ ਦੀ ਦਸ਼- ਅ, ਦੁਸਹਿਰਾ ਜੋ ਇਸ ਟਾਈਮ ਬਹੁਤ ਹੀ ਪਵਿੱਤਰ ਤਿਉਹਾਰ ਮਨਾਇਆ ਜਾਂਦਾ ਹੈ, ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ। ਸਾਡੀ ਅਕਬਰਪੁਰ ਪੱਟੀ ਮੈਂਬਰ ਜੋ ਕਮੇਟੀ ਹੈ, ਉਹਨਾਂ ਕੰਨੀ ਤੋਂ ਇਹ ਦੁਸਹਿਰਾ ਮਨਾਇਆ ਗਿਆ ਹੈ। ਅ, ਹੋਰ ਵੀ ਜਿੰਨੇ ਵੀ ਸਾਡੇ ਸੱਜਣ ਮਿੱਤਰ, ਅ, ਸਾਡੇ ਨੇਤਾ ਹੈ ਜਿਹੜੇ ਉਰੇ ਆਏ ਹੈ, ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਕਿਉਂਕਿ ਕੁਰਾਲੀ ਸ਼ਹਿਰ ਦੇ ਅੰਦਰ ਜਿੰਨੇ ਵੀ ਸਾਡੇ ਪਬਲਿਕ ਹੈ, ਜਿੰਨੇ ਵੀ ਸਾਡੇ ਵੀਰ ਹੈ, ਛੋਟੇ ਵੀਰ ਹੈ, ਉਹ ਇੱਕ ਸਮਾਨ ਆ, ਉਹ ਇੱਕ ਰਾਮਦੂਤ ਹੈ। ਮੈਂ ਤਾਂ ਮੈਂ ਤਾਂ ਸਭ ਨੂੰ ਇੱਕ ਰਾਮਦੂਤ ਬਣ ਕੇ ਚੱਲਦਾ ਹਾਂ। ਮੇਰੇ ਵਾਸਤੇ ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ, ਸਭ ਸਭ ਇੱਕ ਹੈ। ਪ੍ਰਭੂ ਸ਼੍ਰੀ ਰਾਮ ਜੀ ਦੇ ਨੀਚੇ ਸਭ ਇੱਕ ਹੈ ਜੀ। ਮੈਂ ਸਭ ਨੂੰ ਇੱਕ ਮੰਨਦਾ ਹੈ। ਇੱਕ ਹੋ ਕੇ ਚੱਲੋ, ਆਪਣੀ ਸੰਸਕ੍ਰਿਤੀ ਨੂੰ ਸੰਸਕ੍ਰਿਤੀ ਨੂੰ ਅੱਗੇ ਲੈ ਕੇ ਆਓ। ਜੈ ਸ਼੍ਰੀ ਰਾਮ ਜੀ।
ਤਾਂ ਇਹ ਸਨ ਅ, ਰਾਣਾ ਅ, ਗੋਪੀ ਜੀ, ਜੋ ਕਿ ਸ਼੍ਰੀ ਰਾਮਲੀਲਾ ਕਮੇਟੀ ਨਾਟਕ ਮੰਚਨ ਦੇ ਜਿਹੜੇ ਪ੍ਰਧਾਨ ਵੀ ਨੇ ਅਤੇ ਉਹਨਾਂ ਵੱਲੋਂ ਅ, ਬੜੀ ਵਧੀਆ ਅ, ਗੱਲਾਂ ਵੀ ਆਖੀਆਂ ਗਈਆਂ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਹਰ ਇੱਕ ਅ, ਧਰਮ ਦਾ ਉਹ ਸਤਿਕਾਰ ਅ, ਕਰਦੇ ਨੇ ਅਤੇ ਹਰ ਇੱਕ ਭਾਈਚਾਰੇ ਨੂੰ ਨਾਲ ਲੈ ਕੇ ਅ, ਜਾਣ ਦੀ ਕੋਸ਼ਿਸ਼ ਵੀ ਕਰਦੇ ਨੇ। ਅ, ਸਾਡੇ ਨਾਲ ਅ, ਕਾਕਾ ਮਾਰਸ਼ਲ ਜੀ ਨੇ, ਜਿਨ੍ਹਾਂ ਦਾ ਅੱਜ ਅ, ਜਨਮ ਦਿਨ ਹੈ। ਫਿਲਹਾਲ ਉਹ ਅੰਦਰ ਤੇ ਪਤਾ ਨਹੀਂ ਡੱਕੇ ਇਕੱਠੇ ਕਰ ਰਹੇ ਨੇ ਤੇ ਇਹ ਪੁੱਛੂਗੇ ਵੀ ਭਾਈ ਇਹ ਨਾਲ ਹੁੰਦਾ ਕਿਆ ਹੈ, ਕਿਉਂਕਿ ਅਕਸਰ ਦੇਖਣ ਨੂੰ ਆਉਂਦਾ ਜਦੋਂ ਵੀ ਰਾਵਣ ਦਾ ਪੁਤਲਾ ਦਹਨ ਹੁੰਦਾ ਹੈ ਤੇ ਜਿਹੜੇ ਬਾਂਸ ਹੁੰਦੇ ਹੈ ਅ, ਇਹ ਇਕੱਠੇ ਕਰਦੇ ਹੋਏ ਨਜ਼ਰ ਆਉਂਦੇ ਨੇ। ਕਾਕਾ ਵੀਰ ਨੂੰ ਪੁੱਛਦੇ ਆ ਵੀ ਭਾਈ ਕਾਰਨ ਕਿਆ ਹੈ ਇਹ? ਅ, ਕਾਕਾ ਵੀਰ ਜੀ, ਆਹ ਲੋਕ ਬੋਲ ਇਕੱਠੇ ਕਰਦੇ ਆ, ਇਹਦਾ ਕਾਰਨ ਕਿਆ ਹੈ?
ਇਹ ਮੈਂ ਤਾਂ ਲਿਆ ਕੇ ਦਿੱਤਾ ਜੀ। ਇਹ ਨਾ ਅ, ਰਾਵਣ ਦਾ ਇਹ ਬਹੁਤ ਇੱਕ ਅ, ਮਤਲਬ ਕਹਿ ਲਈਏ ਕਿ ਵੀ ਅ, ਦੈਤਿਆ ਰਾਜ ਸੀਗਾ ਇਹ, ਤੇ ਜਿਹੜੀਆਂ ਬੁਰੀਆਂ ਆਤਮਾਵਾਂ ਹੈਗੀਆਂ ਜਾਂ ਕੋਈ ਇਹਨੂੰ ਭੂ- ਅ, ਭੂਤ ਪ੍ਰੇਤ ਦੀ ਕਸਰ ਹੁੰਦੀ ਹੈ ਜਾਂ ਕੁਛ ਐਦਾਂ ਦਾ ਸਿਸਟਮ ਹੁੰਦਾ ਹੈਗਾ, ਤਾਂ ਜਿਹੜੀਆਂ ਅ, ਮਾੜੀਆਂ ਪ੍ਰਵਿਰਤੀਆਂ ਉਹ ਘਰ ਦੇ ਅੰਦਰ ਐਂਟਰ ਨਹੀਂ ਕਰਦੀਆਂ ਹੈਗੀਆਂ। ਜਿਹੜੀਆਂ ਹੁੰਦੀਆਂ ਇਹ ਮਾਨਤਾ ਹੈਗੀ ਹੈ ਕਿ ਉਹ ਅ, ਜਦੋਂ ਦੇਖਦੇ ਆ ਵੀ ਇਹ, ਕਿਉਂਕਿ ਇੱਥੇ ਬਲੈਸਿੰਗਸ ਇਕੱਠੀਆਂ ਹੋਈਆਂ ਹੋਈਆਂ ਸਾਰੀਆਂ ਹੀ। ਇੱਥੇ ਹਰਮੇਸ਼ ਰਾਣਾ ਜੀ ਨੇ ਇੰਨੇ ਪਿਆਰ ਦੇ ਨਾਲ ਪ੍ਰੋਗਰਾਮ ਕਰਵਾਇਆ, ਇੱਥੇ ਰਾਮਲੀਲਾ ਦਾ ਮੰਚਨ ਕਰਾਇਆ। ਇੱਕ ਹਫਤਾ ਰਾਮਲੀਲਾ ਹੁੰਦੀ ਹੈ, ਗੁਣਗਾਨ ਹੁੰਦਾ ਹੈ, ਤੇ ਉਹਦੇ ਵਿੱਚ ਜਿਹੜੀਆਂ ਸਾਰੀਆਂ ਬਲੈਸਿੰਗਸ ਬਣ ਜਾਂਦੀਆਂ ਹੈਗੀਆਂ, ਜੋ ਹਜ਼ਾਰਾਂ ਲੋਕ ਇਕੱਠੇ ਹੁੰਦੇ ਆ, ਜਦੋਂ ਬਦੀ ਨੂੰ ਅ, ਫੁਕਦਾ ਦੇਖਦੇ ਆ, ਹੋਰ ਅ, ਦੇਖਦੇ ਆ, ਤਾਂ ਜਿਹੜੇ ਉਹਨਾਂ ਦੇ ਇਹ ਅਵਸ਼ੇਸ਼ ਮੰਨੇ ਜਾਂਦੇ ਆ। ਤੇ ਜੇ ਅਵਸ਼ੇਸ਼ ਰੱਖੇ ਜਾਣ ਤਾਂ ਜਿਹੜੀਆਂ ਬੁਰੀਆਂ ਬੁਰੀਆਂ ਪ੍ਰਵਿਰਤੀਆਂ ਹੈਗੀਆਂ, ਕੋਈ ਬ੍ਰਾਹਮਣ, ਕਿਉਂਕਿ ਜਿਹੜਾ ਰਾਵਣ ਸੀਗਾ ਉਹ ਵਿਦਵਾਨ ਵੀ ਸੀ, ਤੇ ਇਸ ਕਰਕੇ ਫਿਰ ਉਹਦੇ ਦੇ ਮਰਨ ਦੇ ਸਮੇਂ ਦੇ ਵਿੱਚ ਉਹ ਭਗਵਾਨ ਸ਼੍ਰੀ ਰਾਮ ਦੇ ਆਸ਼ੀਰਵਾਦ ਦੇ ਨਾਲ ਦੁਬਾਰਾ ਮਤਲਬ ਆਪਣੇ ਸਾਰੇ ਪਾਪ ਮੁਕਤ ਕਰਵਾ ਲੈਂਦਾ। ਲక్ష్ਮਣ ਜੀ ਨੂੰ ਵੀ ਉਹ ਉਪਦੇਸ਼ ਦੇ ਕੇ ਜਾਂਦਾ ਵੀ ਪ- ਜਿਹੜੇ ਭਰਾ ਹੈ ਉਹ ਆਪਸ ਦੇ ਵਿੱਚ ਮਿਲ ਕੇ ਰਹੋ, ਕਿਉਂਕਿ ਜਿਹੜੀ ਮੇਰੀ ਮੌਤ ਹੋਈ ਸੀ, ਜੇ ਮੇਰੇ ਭਰਾ ਮੇਰੇ ਨਾਲ ਨਹੀਂ ਸੀਗੇ ਤਾਂ ਹੋਈ।
ਪਰ ਕਾਕਾ ਵੀਰ ਜੀ, ਲੋਕ ਭੂਤ ਤਾਂ ਤੁਹਾਡੇ ਤੇ ਵੀ ਡਰਦੇ ਆ, ਤੁਸੀਂ ਕੀ ਕਰਦੇ ਆ?
ਅਸਲ 'ਚ ਜਿਸ ਤਰ੍ਹਾਂ ਸਾਡੇ ਬਲਵੀਰ ਸਿੱਧੂ ਜੀ ਆ,
ਜਿਹੜੇ ਮਾੜੇ ਕੰਮ ਕਰਦੇ ਸੀਗੇ, ਹਸਪਤਾਲ ਦੇ ਉੱਪਰ ਉਹਨਾਂ ਨੇ ਕਬਜ਼ਾ ਕੀਤਾ ਹੋਇਆ ਸੀਗਾ, ਹਸਪਤਾਲ ਦੀ ਤਰੱਕੀ ਨਹੀਂ ਸੀ ਕਰਵਾ ਰਹੇ, ਤੇ ਅਰੁਣ ਵਰਗੇ ਮੇਰੇ ਜਿਹੜੇ ਸਾਥੀ ਆ ਹਨੂਮਾਨ ਜੀ, ਇਹਨਾਂ ਸਾਰੇ ਸਾਥੀਆਂ ਨੇ ਸਾਥ ਦਿੱਤਾ ਤੇ ਮੁਕਤ ਕਰਾਇਆ। ਇਸ ਕਰਕੇ ਅਜਿਹੇ ਲੋਕ ਜ਼ਰੂਰ ਡਰਦੇ ਆ। ਬਾਕੀ ਜਿਵੇਂ ਤੁਸੀਂ ਸਾਰੇ ਪਿਆਰ ਕਰਦੇ ਆ ਤੇ ਕੁਰਾਲੀ ਦੇ ਲੋਕ ਬਹੁਤ ਪਿਆਰ ਕਰਦੇ।
ਇਹ ਤਾਂ ਮੈਂ ਮੈਂ ਵੀ ਲੈ ਜਾਵਾਂ ਲੱਗਦਾ ਮੇਰੀ।
ਹਾਂ, ਜ਼ਰੂਰ ਜ਼ਰੂਰ, ਇਹ ਇੰਚ ਬੁਲਾ ਤੇ ਲੈ ਜਾਣੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ ਜੀ। ਇਹ ਕਾਕਾ ਵੀਰ ਜੀ ਸੀਗੇ ਸਾਡੇ। ਅ, ਪਹਿਲਾਂ ਦਾ ਕਾਕਾ ਵੀਰ ਜੀ, ਪਹਿਲਾਂ ਦਾ ਜਨਮ ਦਿਨ ਦੀਆਂ ਮੁਬਾਰਕਾਂ।
ਤੁਹਾਨੂੰ ਮੈਨੂੰ ਬਹੁਤ ਬਹੁਤ ਜ਼ਿਆਦਾ ਜੀ, ਤੇ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਅਰੁਣ ਜੀ ਨੂੰ ਵੀ ਬਹੁਤ ਮੁਬਾਰਕਾਂ। ਅਹ ਚੜ੍ਹਦੀ ਕਲਾ 'ਚ ਰਹਿਣ ਸਾਰੇ, ਖੁਸ਼ ਰਹੋ, ਵਸਦੇ ਰਹੋ। ਹੱਥ।
ਅ, ਤਾਂ ਇਹ ਸਾਡੇ ਅ, ਰਣਜੀਤ ਸਿੰਘ ਕਾਕਾ ਵੀਰ ਸੀਗੇ, ਜਿਨ੍ਹਾਂ ਦਾ ਜਨਮ ਦਿਨ ਵੀ ਹੈ, ਤੇ ਇਹਨਾਂ ਨੇ ਦੱਸਿਆ ਕਿ ਆਖਰ ਰਾਵਣ, ਮੇਘਨਾਥ, ਕੁੰਭਕਰਨ ਦੇ ਜੋ ਅ, ਪੁਤਲੇ ਹੁੰਦੇ ਨੇ, ਉਹਨਾਂ ਦੀਆਂ ਜੋ ਲੱਕੜੀਆਂ ਬਚੀਆਂ ਹੁੰਦੀਆਂ ਨੇ ਤੇ ਆਖਰ ਉਹਨਾਂ ਨੂੰ ਅ, ਕਿਉਂ ਲੈ ਕੇ ਅ, ਲੋਕ ਜਾਂਦੇ ਨੇ, ਤੇ ਉਹ ਪੂਰੀ ਜਾਣਕਾਰੀ ਵੀ ਉਹਨਾਂ ਵੱਲੋਂ ਅ, ਦਿੱਤੀ ਗਈ ਹੈ। ਤੇ ਫਿਲਹਾਲ ਅ, ਤੁਸੀਂ ਕੁਰਾਲੀ ਦੇ ਦੁਸਹਿਰਾ ਗਰਾਊਂਡ ਤੋਂ ਲਾਈਵ ਤਸਵੀਰਾਂ ਜੋ ਫੇਸਬੁੱਕ ਪੇਜ ਤੇ ARUN KURALI JOURNALIST ਤੇ ਦੇਖ ਰਹੇ ਹੋ, ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵਿਅਕਤੀ ਤੱਕ ਅ, ਕੁਰਾਲੀ ਦੇ ਜੋ ਅ, ਸਨਾਤਨੀ ਵੀਰ ਨੇ, ਜਿਨ੍ਹਾਂ ਵੱਲੋਂ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ, ਉਸ ਦੀ ਜਾਣਕਾਰੀ ਹਰ ਇੱਕ ਵਿਅਕਤੀ ਤੱਕ ਪੁੱਜ ਸਕੇ ਅਤੇ ਅ, ਕੁਰਾਲੀ ਦੇਸ਼ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਹਰ ਇੱਕ ਵਿਅਕਤੀ ਅ, ਸ਼੍ਰੀ ਰਾਮ ਲੀਲਾ ਨਾਟਕ ਜਿਹੜੇ ਉਹ ਲਾਈਵ ਦੇਖ ਚੁੱਕੇ ਨੇ, ਤੇ ਅੱਜ ਉਹਨਾਂ ਨੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲੇ ਵੀ ਜਿਹੜੇ ਆ ਦਹਨ ਹੁੰਦੇ ਅ, ਵੇਖੇ ਸੀ। ਅ, ਅਤੇ ਅ, ਤੁਹਾਨੂੰ ਜੋ ਲਾਈਵ ਤਸਵੀਰਾਂ ਹੈ ਸਾਰੀਆਂ ਅੱਜ ਵਿਖਾਈਆਂ, ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਅ, ਜੈ ਸ਼੍ਰੀ ਰਾਮ ਅ, ਲਿਖ ਦਿਓ ਅਤੇ ਫਿਰ ਜ਼ਰੂਰ ਤੁਹਾਨੂੰ ਕੋਈ ਨਾ ਕੋਈ ਕਿਸੇ ਤਰ੍ਹਾਂ ਦੀ ਖੁਸ਼ਖਬਰੀ ਅ, ਜ਼ਰੂਰ ਅ, ਮਿਲੇਗੀ। ਅਤੇ ਫਿਲਹਾਲ ਅ, ਤੁਹਾਨੂੰ ਕੁਰਾਲੀ ਦੇ ਅ, ਦੁਸਹਿਰਾ ਗਰਾਊਂਡ ਤੋਂ ਲਾਈਵ ਤਸਵੀਰਾਂ ਅ, ਵਿਖਾਈਆਂ, ਤੇ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਜੋ ਪੁਤਲੇ ਸੀ ਉਹਨਾਂ ਦਾ ਦਹਨ ਵੀ ਹੋ ਚੁੱਕਿਆ ਅਤੇ ਮੰਨਤਾ ਹੈ ਕਿ ਅੱਜ ਦੇ ਦਿਨ ਬੁਰਾਈ ਹਾਰੀ ਸੀ ਤੇ ਅੱਛਾਈ ਦੀ ਜਿੱਤ ਹੋਈ ਸੀ, ਜਿਸ ਦੀ ਜਿਸ ਨੂੰ ਲੈ ਕੇ ਅ, ਜਿਹੜਾ ਅ, ਇਹ ਪ੍ਰੋਗਰਾਮ ਉਲੀਕਿਆ ਜਾਂਦਾ ਹੈ। ਤੇ ਬਕਾਇਦਾ ਤੁਹਾਨੂੰ ਤਸਵੀਰਾਂ ਨਾਲ ਦੀ ਨਾਲ ਨਗਰ ਕੌਂਸਲ ਖਰੜ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਜੋ ਮੰਗਾਈ ਗਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਇੱਥੇ ਜੇਕਰ ਕੋਈ ਗੱਲਬਾਤ ਹੁੰਦੀ ਹੈ ਤੇ ਕੰਟਰੋਲ ਕੀਤਾ ਜਾ ਸਕੇ। ਤੇ ਪ੍ਰਸ਼ਾਸਨ ਦਾ ਵੀ ਅ, ਧੰਨਵਾਦ ਕਰਨਾ ਬਣਦਾ ਹੈ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਇੱਥੇ ਲਿਆ ਕੇ ਅ, ਖੜੀ ਕੀਤੀ ਗਈ ਹੈ, ਤੇ ਨਾਲ ਹੀ ਅ, ਐਂਬੂਲੈਂਸ ਵੀ ਜਿਹੜੀ ਹੈ ਸਿਹਤ ਵਿਭਾਗ ਦੀ, ਉਹ ਵੀ ਇੱਥੇ ਖੜੀ ਹੈ, ਤੇ ਜੇਕਰ ਕੋਈ ਗੱਲਬਾਤ ਹੁੰਦੀ ਹੈ ਤਾਂ ਅ, ਸਮੇਂ ਸਿਰ ਹੀ ਉਸ ਤੇ ਕਿਸੇ ਨਾ ਕਿਸੇ ਤਰੀਕੇ ਦਾ ਹੱਲ ਕੀਤਾ ਜਾ ਸਕੇ। ਫਿਲਹਾਲ ਤੁਹਾਨੂੰ ਅ, ਜੋ ਲਾਈਵ ਤਸਵੀਰਾਂ ਦਿਖਾਈਆਂ ਉਹ ਕੁਰਾਲੀ ਦੇ ਦੁਸਹਿਰਾ ਗਰਾਊਂਡ ਤੋਂ ਅ, ਵਿਖਾਈਆਂ, ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਅ, ਲਿਖ ਦਿਓ ਤੇ ਤੁਹਾਨੂੰ ਜ਼ਰੂਰ ਕੋਈ ਨਾ ਕੋਈ ਖੁਸ਼ਖਬਰੀ ਅ, ਫੇਰ ਜ਼ਰੂਰ ਮਿਲੇਗੀ। ਅਤੇ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਬਣਦਾ, ਜਿਨ੍ਹਾਂ ਨੇ ਇਸ ਵਾਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੰਦੋਬਸਤ ਅ, ਚੰਗੇ ਕੀਤੇ ਹੋਏ ਸੀ ਅਤੇ ਸੱਭਿਆਚਾਰਕ ਮੇਲੇ ਦਾ ਵੀ ਜੋ ਪ੍ਰੋਗਰਾਮ ਹੈ ਉਹ ਅੱਜ ਉਲੀਕਿਆ ਗਿਆ ਹੈ। ਤੇ ਠੀਕ ਹੈ ਜੀ, ਸਾਰਿਆਂ ਨੂੰ ਜੈ ਸ਼੍ਰੀ ਰਾਮ। ਅ, ਤੇ ਅ, ਮੇਲਾ ਕਹਿੰਦੇ ਨੇ ਕਿ ਰਾਵਣ ਦਹਨ ਤੋਂ ਬਾਅਦ, ਮੇਘਨਾਥ ਕੁੰਭਕਰਨ ਦੇ ਪੁਤਲੇ ਦੇ ਦਹਨ ਹੋਣ ਤੋਂ ਬਾਅਦ ਵਿਛੜ ਜਾਂਦਾ ਹੈ, ਤੇ ਹੁਣ ਮੇਲਾ ਵੀ ਜਿਹੜਾ ਹੈ ਅ, ਵਿਛੜਦਾ ਹੋਇਆ ਅ, ਨਜ਼ਰ ਆ ਰਿਹਾ ਹੈ। ਤੇ ਤੁਸੀਂ ਅ, ਦੇਖ ਰਹੇ ਹੋ ਪੰਜਾਬ ਖਬਰਨਾਮਾ।
ਅ, ਤੇ ਤੁਸੀਂ ਅ, ਦੇਖ ਰਹੇ ਹੋ ARUN KURALI JOURNALIST ਦਾ ਪੇਜ ਤੇ ਫਿਲਹਾਲ ਤੁਹਾਨੂੰ ਲਾਈਵ ਤਸਵੀਰਾਂ ਜੋ ਦਿਖਾਈਆਂ ਉਹ ਕੁਰਾਲੀ ਦੇ ਮੇਨ ਬਾਜ਼ਾਰ ਤੋਂ ਅ, ਦਿਖਾਈਆਂ। ਅ, ਬੱਚੇ, ਛੋਟੇ ਛੋਟੇ ਬੱਚੇ ਵੀ ਜਿਹੜੇ ਹੈ ਉਹ ਇੱਥੇ ਅ, ਰਾਮ ਰਾਮ ਨਾਟਕ ਦੇਖਣ ਤੋਂ ਬਾਅਦ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲੇ ਅ, ਦਹਨ ਹੁੰਦੇ ਹੋਏ ਦੇਖਦੇ ਦੇਖਣ ਲਈ ਦੂਰ ਦੂਰ ਤੋਂ ਆਉਂਦੇ ਨੇ ਅਤੇ ਪ੍ਰਸ਼ਾਸਨ ਵੱਲੋਂ ਬੜੇ ਹੀ ਵਧੀਆ ਅਤੇ ਚੰਗੇ ਉਪਰਾਲੇ ਵੀ ਜਿਹੜੇ ਆ ਇੱਥੇ ਅ, ਕੀਤੇ ਗਏ ਸਨ। ਤੇ ਠੀਕ ਹੈ ਜੀ, ਸਾਰਿਆਂ ਨੂੰ ਅ, ਜੈ ਸ਼੍ਰੀ ਰਾਮ। ਅ, ਤੇ ਜ਼ਰੂਰ ਵੀਡੀਓ ਨੂੰ ਅੱਗੇ ਅ, ਜ਼ਰੂਰ ਸ਼ੇਅਰ ਕਰ ਦਿਓ ਤੇ ਤੁਹਾਨੂੰ ਹੋਰ ਵੀ ਅੱਗੇ ਲਾਈਵ ਤਸਵੀਰਾਂ ਮੇਲੇ ਦੀਆਂ ਵੀ ਵਿਖਾਉਣ ਦੀ ਕੋਸ਼ਿਸ਼ਾਂ ਕਰਦੇ ਆ। ਫਿਲਹਾਲ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੈ ਉਹ ਡਟਿਆ ਹੋਇਆ ਹੈ ਤੇ ਬੜਾ ਹੀ ਵਧੀਆ ਅ, ਪ੍ਰਬੰਧ ਜਿਹੜਾ ਹੈ ਉਹ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਇਸ ਵਾਰ ਵੇਖਣ ਨੂੰ ਮਿਲਿਆ ਹੈ ਤੇ ਪੂਰੀ ਤਰ੍ਹਾਂ ਲੋਕਾਂ ਦਾ ਕੰਟਰੋਲ ਉਹਨਾਂ ਨੇ ਕੀਤਾ ਹੋਇਆ ਸੀ, ਕਿਉਂਕਿ ਐਡੇ ਅ, ਬੜੇ ਪ੍ਰੋਗਰਾਮ ਦੇ ਵਿੱਚ ਹਜ਼ਾਰਾਂ ਦੀ ਸੰਗਤ ਹੁੰਦੀ ਹੈ ਤੇ ਪੁਲਿਸ ਵਾਲੇ ਖੁਸ਼ ਹੁੰਦੇ ਆ ਤੇ ਵਧੀਆ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ ਸੀ। ਅਤੇ ਜ਼ਰੂਰ ਕਮੈਂਟ ਦੇ ਬਾਕਸ ਦੇ ਵਿੱਚ ਤੁਸੀਂ ਜੈ ਸ਼੍ਰੀ ਰਾਮ ਅ, ਜ਼ਰੂਰ ਅ, ਲਿਖਦੇ ਹੋ ਤੇ ਤੁਹਾਨੂੰ ਮੇਲੇ ਦੀਆਂ ਤਸਵੀਰਾਂ ਵੀ ਹੋਰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਮੇਲੇ ਦੇ ਵਿੱਚ ਲੋਕ ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਆ ਰਹੇ ਨੇ ਅਤੇ ਮੇਲੇ ਦੇ ਅ, ਜੋ ਨਜ਼ਾਰੇ ਆ ਉਹ ਅ, ਲੈ ਰਹੇ ਨੇ। ਫਿਲਹਾਲ ਰਾਵਣ, ਮੇਘਨਾਥ ਅਤੇ ਕੁੰਭਕਰਨ ਦੇ ਪੁਤਲਿਆਂ ਦਾ ਦਹਨ ਹੋ ਚੁੱਕਿਆ ਹੈ ਅਤੇ ਲਾਈਵ ਤੁਹਾਨੂੰ ਤਸਵੀਰਾਂ ਜੋ ਹੈ ਅ, ਕੁਰਾਲੀ ਦੇ ਅ, ਕੁਰਾਲੀ ਦੇ ਦੁਸਹਿਰਾ ਗਰਾਊਂਡ ਤੋਂ ਵਿਖਾ ਰਹੇ ਹਾਂ। ਤੇ ਹੁਣ ਅ, ਠੀਕ ਹੈ ਜੀ, ਸਾਰਿਆਂ ਨੂੰ ਅ, ਜੈ ਸ਼੍ਰੀ ਰਾਮ, ਅ, ਜੈ ਸ਼੍ਰੀ ਰਾਮ ਜੀ ਸਾਰੇ ਦੋਸਤਾਂ ਨੂੰ ਤੇ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਅ, ਲਿਖ ਦਿਓ। ਇਹ ਲਾਈਵ ਤਸਵੀਰਾਂ ਅ, ਕੁਰਾਲੀ ਤੋਂ ਤੁਹਾਨੂੰ ਅ, ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ ਤੇ ਦੋ ਕੁ ਮਿੰਟ ਚਲੋ ਹੋਰ ਦਿਖਾ ਦਿੰਦੇ ਹਾਂ ਜਦ ਤੱਕ ਆਪਾਂ ਆਪਣੇ ਵਹੀਕਲ ਤੱਕ ਪਹੁੰਚਦੇ ਹਾਂ। ਅ, ਤੇ ਲਾਈਵ ਤਸਵੀਰਾਂ ਤੁਹਾਨੂੰ ਅ, ਕੁਰਾਲੀ ਤੋਂ ਅ, ਵਿਖਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ, ਜਿੱਥੇ ਕਿ ਲੋਕ ਬੜੀ ਖਰੀਦਦਾਰੀ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਮੇਲਿਆਂ ਦੇ ਵਿੱਚ ਅਕਸਰ ਦੇਖਣ ਨੂੰ ਸਾਹਮਣੇ ਆਉਂਦਾ ਹੈ ਕਿ ਮੇਲਿਆਂ ਦੇ ਵਿੱਚ ਜਵਾਕਾਂ ਨੂੰ ਕਾਫੀ ਸ਼ੌਕ ਹੁੰਦਾ ਹੈ ਕਿ ਮੇਲੇ ਦੇ ਵਿੱਚ ਮੇਲਾ ਦੇਖੋ, ਸੇਲਾਂ ਅ, ਪੂਰੀ ਤਰ੍ਹਾਂ ਸੇਲਾਂ ਵੀ ਲੱਗੀਆਂ ਹੋਈਆਂ ਤੇ ਲੋਕ ਖਰੀਦਦਾਰੀ ਬਹੁਤ ਕਰਦੇ ਆ ਇਸ ਦਿਨ, ਕਿਉਂਕਿ ਬੱਚਿਆਂ ਨੂੰ ਸ਼ੌਕ ਹੁੰਦਾ ਹੈ ਤੀਰ ਕਮਾਨ। ਅਸੀਂ ਛੋਟੇ ਹੁੰਦੇ ਸੀਗੇ ਤਾਂ ਅਸੀਂ ਵੀ ਮੇਲੇ ਦੇ ਵਿੱਚ ਤੀਰ ਕਮਾਨ, ਅ, ਗਦਾ ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਆਉਂਦੇ ਸੀਗੇ। ਤੇ ਠੀਕ ਹੈ ਸਾਰਿਆਂ ਨੂੰ ਅ, ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਕਿਆ ਮੇਲਿਆਂ ਦੇ ਵਿੱਚ ਜਦੋਂ ਜਾਂਦੇ ਸੀ ਤਾਂ ਕਿ ਤੀਰ ਕਮਾਨ ਜਾਂ ਇਸ ਤਰ੍ਹਾਂ ਦੇ ਖਿਡੌਣੇ ਲੈ ਕੇ ਆਉਂਦੇ ਸੀਗੇ। ਤੇ ਅ, ਠੀਕ ਹੈ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਰਾਮ ਅ, ਜ਼ਰੂਰ ਲਿਖ ਦਿਓ। ਧੰਨਵਾਦ ਜੀ ਸਾਰਿਆਂ ਨੂੰ।
ਕੀ ਹਾਲ ਆ ਭਾਈ? ਠੀਕ ਹੈ।